ਅੱਜ 21 ਅਗਸਤ ਜੀ, ਦਿਨ ਹੈਗਾ ਵੀਰਵਾਰ, ਤੇ ਇਹ ਜਿਹੜੇ ਖੇਤ ਦੇਖੀ ਜਾਂਦੇ ਹੋ, ਜਗ੍ਹਾ ਹੈਗੀ ਆ ਜੀ ਲੱਖੀ ਸਰਾਏ। ਨਾਲ ਹੀ ਬਸ ਇੱਥੋਂ 1 ਕਿਲੋਮੀਟਰ ਪਰਲੇ ਪਾਸੇ ਲੱਖੀ ਸਰਾਏ ਜਿਹੜਾ ਸ਼ਹਿਰ ਰਹਿ ਜਾਂਦਾ ਗਾ। ਤੇ ਇਧਰਲੇ ਪਾਸੇ ਉਹ ਜਿੱਥੇ ਆਪਾਂ ਜੀ ਰਾਤ ਕੱਟੀ ਹੈਗੀ, ਸਾਗਰ ਮੈਰਿਜ ਹਾਲ ਲਿਖਿਆ ਹੋਇਆ ਹੈਗਾ। ਇੱਥੇ ਜਿਹੜੀ ਆਪਾਂ ਰਾਤ ਕੱਟੀ ਹੈਗੀ, ਉਹ ਬਾਈ ਆਪਾਂ ਨੂੰ ਇੱਥੇ ਹੀ ਲੈ ਕੇ ਆਏ ਸੀਗੇ ਬਿਹਾਰ ਵਾਲੇ। ਤੇ ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਚੱਲਦੇ ਹਾਂ ਜੀ ਅੱਜ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਜਿਹੜਾ ਰਾਤ ਬਾਈਆਂ ਨੇ ਆਪਾਂ ਨੂੰ ਦਿਖਾਇਆ ਸੀਗਾ ਵੀ ਲਾਲ ਪਹਾੜੀ ਕਹਿੰਦੇ ਸੀਗੇ, ਇਸੇ ਸ਼ਹਿਰ ਦੇ ਵਿੱਚ ਆ, ਲੱਖੀ ਸਰਾਏ ਦੇ ਵਿੱਚ। ਉੱਥੇ ਇੱਕ ਜਿਹੜੀ ਸੁਰੰਗ ਬਣੀ ਹੋਈ ਹੈਗੀ ਹਨਾ ਜੀ, ਉਹ ਬਹੁਤ ਪੁਰਾਣੀ ਹੈਗੀ ਤੇ ਉਹਦੇ ਵਿੱਚ ਵੀ ਜਾਇਆ ਜਾਂਦਾ ਹੈਗਾ ਕਹਿੰਦੇ। ਤੇ ਆਪਾਂ ਵਿੱਚ ਵੀ ਜਾਵਾਂਗੇ, ਦੇਖਾਂਗੇ ਕੀ ਗੱਲਬਾਤ ਆ ਤੇ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਾਂਗੇ। ਇੱਕ ਬਾਈ ਆਪਾਂ ਇੱਥੇ ਹੋਰ ਗੱਲ ਦੇਖੀ ਹੈਗੀ, ਤੇ ਪਰਸੋਂ ਆਪਾਂ ਪਹਿਲਾਂ ਦੇਖਿਆ ਨਾ, ਐ ਲੱਗਿਆ ਵੀ ਹਨੇਰਾ ਇੱਧਰ ਛੇਤੀ ਹੋ ਜਾਂਦਾ ਹੁੰਦਾ ਜਿਵੇਂ, ਤੇ ਐਂ ਤਾਂ ਕਿਹਾ ਹੋਣਾ ਵੀ ਕਿਹੜਾ ਤੁਸੀਂ ਬਾਹਲੀ ਦੂਰ ਫਿਰਦੇ ਹੋ। ਪੱਕੀ ਗੱਲ ਆ ਬਈ, ਇਹ ਕੱਲ ਇਹ ਯਕੀਨ ਸ਼ੱਕ ਸੀਗਾ ਤੇ ਫਿਰ ਕੱਲ ਪੂਰੇ ਯਕੀਨ 'ਚ ਬਦਲਿਆ। ਜਿਵੇਂ 6 ਵਜੇ ਤੋਂ ਬਾਅਦ ਨਾਲ ਦੀ ਨਾਲ ਹਨੇਰਾ ਹੋ ਜਾਂਦਾ। ਫਿਰ ਆਪਾਂ ਬਈ ਇੱਧਰ ਪਿੰਡ ਕਿਸੇ ਨੂੰ ਵੀਡੀਓ ਕਾਲ ਲਾਈ ਸੀਗੀ ਤੇ ਦੇਖਿਆ ਬਈ ਪੂਰਾ ਦਿਨ ਖੜਾ ਸੀ ਤੇ ਇੱਧਰ ਪੂਰਾ ਹਨੇਰਾ ਸੀਗਾ। ਤੇ ਅੱਜ ਆਪਾਂ ਨਾਲ ਨਾਲ ਫੋਨ ਦਾ ਟਾਈਮ ਵੀ ਦਿਖਾਵਾਂਗੇ, ਆਥਣੇ ਜੇ ਜਦੋਂ ਟਾਈਮ ਹੋਇਆ ਤੇ ਉਹ ਵੀ ਦਿਖਾਵਾਂਗੇ ਭਾਈ ਇੱਧਰ ਹਨੇਰਾ ਹੋਇਆ ਥੋੜਾ ਬਹੁਤ, ਕੁਛ ਨਾ ਕੁਛ ਮਤਲਬ ਕਿ ਫਰਕ ਹੈਗਾ ਗਾ, ਤੇ ਪਹਿਲਾਂ ਹਨੇਰਾ ਹੋ ਜਾਂਦਾ ਇੱਧਰ। ਤੇ ਚੱਲਦੇ ਆਂ ਜੀ ਫਿਰ ਵੱਧਦੇ ਆਂ ਸਫ਼ਰ ਵੱਲ। ਸਾਰਿਆਂ ਨੂੰ ਪਹਿਲਾਂ ਲਾਲ ਪਹਾੜੀ ਵੱਲ ਉਧਰ ਜਾਂਦੇ ਆਂਗੇ ਤੇ ਨਹਾ ਧੋ ਲਏ ਵਧੀਆ। ਤੇ ਬਾਈ ਆਪਾਂ ਨੂੰ ਜਿਹੜੇ ਇੱਥੇ ਛੱਡ ਕੇ ਗਏ ਸੀਗੇ ਰਾਤ, ਤੇ ਉਹੀ ਆਪਾਂ ਨੂੰ ਡੀਕੀ ਜਾਂਦੇ ਆ ਭਾਈ ਚਾਹ ਦੀ ਦੁਕਾਨ ਤੇ ਬੈਠੇ। ਪੈਡਲ ਮਾਰਨ ਨੂੰ ਵੀ ਜੀ ਨਹੀਂ ਕਰਦਾ ਤੜਕੇ ਤੜਕੇ ਦਾ ਬਿਨਾਂ ਚਾਹ ਤੋਂ। ਚੱਲਦੇ ਆਂ ਜੀ, ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਹਰਪਾਲਾ ਪਾਈਪ ਥੋੜੀ ਜਿਹੀ ਅੰਦਰ ਕਰ ਦੇ। ਉੱਥੇ ਹੀ ਫੇਰ ਆ ਗਏ ਆ ਮੁੜ ਕੇ ਜੀ, ਜਿੱਥੇ ਕੱਲ ਹੱਥ ਨੇ ਚਾਹ ਪਾਣੀ ਪੀਤਾ ਸੀ ਬਾਈਆਂ ਦੇ ਨਾਲ।
हो जाए परी गौवा में।
नमस्कार, नमस्कार, ठीक है।
ਬਸ ਬਸ।
ये मुखिया जी हूँ हमारे।
ਕੀ ਹਾਲ ਹੈ ਜੀ, ਠੀਕ ਹੋ?
ਰਾਤ ਬਈ ਇੱਥੋਂ ਹੀ ਮੁੜ ਕੇ ਗਏ ਸੀਗੇ ਜਦੋਂ ਮੀਂਹ ਪਈ ਜਾਂਦਾ ਸੀਗਾ ਤੇ ਸਾਹਮਣੇ ਸੀਗੀ ਲਾਲ ਪਹਾੜੀ। ਤੇ ਪਰ ਹੁਣ ਨਵਾਂ ਦਿਨ ਚੜ੍ਹਿਆਗਾ ਤੇ ਅੱਜ ਫਿਰ ਆਪਾਂ ਦੇਖ ਕੇ ਜਾਵਾਂਗੇ ਭਾਈ ਕਿਹੜੀ ਗੁਫਾ ਗੀ ਤੇ ਕੀ ਗੱਲਬਾਤ ਹੈ, ਕਿੰਨਾ ਕੁ ਅੰਦਰ ਗੁਫਾ ਦੇ ਜਾਇਆ ਜਾਂਦਾਗਾ। ਚਲੋ ਜੀ, ਲਾਲ ਪਹਾੜੀ ਇੱਥੇ ਦਾ ਉਹ ਵੀ ਲਿਖਿਆ ਹੋਇਆ ਬਾਈ ਇਤਿਹਾਸ। ਚਲੋ ਚਲੋ।
अरे ये लोग आए हैं तो दूसरा स्टेट से, आप लोग वीडियो बना रहे हैं।
अरे नहीं, थोड़ा नहीं बना रही वीडियो।
तो घूमने आए हैं।
ਪਹੁੰਚ ਗਏ ਆ ਬਾਈ ਆਪਾਂ ਬਿਲਕੁਲ ਉੱਪਰ। ਆਸਾ ਪਾਸਾ ਦੇਖ ਲਓ ਤੇ ਇਦਾਂ ਲੱਗਦਾ ਵੀ ਕੰਮ ਚੱਲੀ ਜਾਂਦਾ ਇੱਥੇ, ਮੁਰੰਮਤ ਹੋਈ ਜਾਂਦੀ ਹੈਗੀ। ਥੋੜਾ ਜਿਹਾ ਹੋਰ ਅੱਗੇ ਨੂੰ ਹੋ ਜਾਈਏ ਜੀ ਆਪਾਂ। ਆਏ ਹਾਏ।
हमें नहीं देखा, ये ना दिखा है। इसे लोग बनले कि बनले कैसे?
ਸ਼ਹਿਰ ਤੋਂ ਬਾਈ ਇਹ ਲਾਲ ਪਹਾੜੀ ਜਿਹੜੀ ਵਾਹਵਾ ਤਾਹਾਂ ਨੂੰ ਰਹਿ ਜਾਂਦੀ ਹੈਗੀ, ਸ਼ਹਿਰ ਸਾਰਾ ਥੱਲੇ ਰਹਿ ਜਾਂਦਾ। ਤੇ ਇੱਥੋਂ ਹੀ ਆ ਜਿਹੜੀਆਂ ਉਹ ਪੁਰਾਣੀਆਂ ਮੂਰਤੀਆਂ ਮਿਲੀਆਂ ਸੀਗੀਆਂ ਤੇ ਇਹਨਾਂ ਨੇ ਸਾਂਭ ਸੰਭਾਲ ਕਰਕੇ ਬਾਈ ਇਸ ਸ਼ਹਿਰ ਵਾਲਿਆਂ ਨੇ, ਸਰਕਾਰ ਨੇ ਰੱਖੀਆਂ ਹੋਈਆਂ ਨੇ ਇੱਕ ਮਿਊਜ਼ੀਅਮ ਹਾਲ ਦੇ ਵਿੱਚ। ਤੇ ਅੱਜ ਕੱਲ੍ਹ ਬਾਈ ਇਹ ਖੰਡਰ ਹੀ ਬਣਿਆ ਪਿਆ ਗਾ, ਕਿਲ੍ਹਾ ਹੁੰਦਾ ਸੀ ਇਹ ਲਾਲ ਪਹਾੜੀ। ਤੇ ਜਿਹੜੀ ਗੁਫਾ ਦੀ ਬਾਈ ਗੱਲਬਾਤ ਕਰਦੇ ਸੀਗੇ ਉਹ ਆਪਾਂ ਨੇ ਹਨਾ ਸਾਹਮਣੇ ਆ ਗੁਫਾ, ਤੇ ਪਰ ਹੁਣ ਜਿਹੜੀ ਗੁਫਾ ਇਹ ਬੰਦ ਕੀਤੀ ਹੋਈ ਹੈਗੀ, ਕਿਉਂਕਿ ਕਹਿੰਦੇ ਬਾਈ ਉਹ ਜਿਹੜੀ ਸੁਰੰਗ ਜੀ ਆ ਨਾ ਬਣਾਈ ਹੋਈ, ਉਹ ਕਹਿੰਦੇ ਜ਼ਿਆਦਾ ਭੀੜੀ ਆ ਤੇ ਕਹਿੰਦੇ ਵਿੱਚ ਦੋ ਬੰਦਿਆਂ ਦੀ ਜਿਹੜੀ ਮੌਤ ਵੀ ਹੋ ਗਈ ਸੀਗੀ ਅੰਦਰ ਜਾਣ ਦੇ ਕਰਕੇ। ਤੇ ਬਾਈ ਤੁਹਾਨੂੰ ਇਹ ਆਪਾਂ ਚੱਲ ਬਾਈਆਂ ਤੋਂ ਪੁੱਛਦੇ ਆਂ ਭਾਈ ਸੁਰੰਗ ਕਿਉਂ ਬਣੀ ਸੀਗੀ, ਕੀ ਗੱਲਬਾਤ ਸੀ। ਵੈਸੇ ਤਾਂ ਪਿਛਲੀ ਵੀਡੀਓ 'ਚ ਵਿੱਚ ਵੀ ਦੱਸਿਆ ਸੀ ਤੇ ਅੱਜ ਆਪਾਂ ਫੇਰ ਪੁੱਛ ਲੈਂਦੇ ਹਾਂ। ਬਾਈ ਜੀ, ਬਾਈ ਜੇ ਆਪਣਾ ਕਿਉਂ ਬਣਾਈ ਗਈ ਸੀਗੀ ਇਹ?
नीतीश जी बोलिए।
ये मेन रूप से बनाई गई थी, एक राजा थे, उनको मतलब प्राचीन काल में जो है वो दिया गया था, श्राप दिया गया था।
ਅੱਛਾ ਜੀ।
तो उनका मतलब श्राप ये था कि वो जो मतलब सूर्य के रोशनी में जब आएंगे तो उन पर मतलब शारीरिक रूप से उनका नाश हो जाएगा।
ਅੱਛਾ।
तो ये जो गुफा आपको दिख रही है ये करीब 1.5 किलोमीटर है। वो जो राजा थे, हमारे जो प्राचीन लोग बुजुर्ग लोग कहते हैं कि यहाँ से जो है 1.5 किलोमीटर करीब मतलब गुफा के जो थ्रू जो है आगे जो एक शिव जी का मंदिर है वहाँ पे लोग मतलब जाके वो जो राजा थे वो पूजा करते थे और इसी गुफा के माध्यम से वापस आते थे। और डेली का उनका यही मतलब रूटीन था कि मतलब जाना है, इसी गुफा से रहना है। और कोई भी प्रकार का जब हमला होता था राजा के प्रति, जहाँ तक आप लोग ये चारों तरफ देख रहे हैं किला मतलब ध्वस्त कर दिया गया है दुश्मनों के द्वारा।
तो यहाँ पे मतलब जो किला था तो यहाँ पे लोग मतलब सुरक्षा के रूप में रहते थे और जब ज़रूरत पड़ता तो इन गुफाओं में रह के मतलब अपना जो है खुद का रक्षा करते थे। और मेन रूप से जो है यहाँ पे मतलब जो राजा थे उनका तो मतलब कब्जा कर लिया था लोगों ने, जैसा कि आप लोग देख रहे हैं टूटे खंडर का रूप। और ये यहाँ एक पहाड़ तली जो बसा है वो मतलब करीब बहुत सारे गांव आप लोग व्यू में देख रहे होंगे, जो कि अभी कुछ सालों में बसा है, लेकिन पहले यहाँ पे भी वीरान जैसा स्थिति था।
सुनिए सुनिए, मेरी बात सुनिए।
ये जगह लखीसराय जो कि बिहार राज्य, हमारा जो पटना राजधानी है, वहाँ से करीब 150 किलोमीटर दूर पर स्थित है।
कौन कब्जा किया था यहाँ पे?
जय हिंद।
ਮਿਹਰਬਾਨੀ ਬਾਈ, ਮਿਹਰਬਾਨੀ।
पता है कौन कब्जा किया था?
ਥੋੜਾ ਜਿਹਾ ਹੁਣ ਆਪਾਂ ਗੁਫਾ ਦੇ ਹੋਰ ਥੋੜਾ ਜਿਹਾ ਨੇੜੇ ਹੋਇਆ ਅੱਗੇ।
पूछो न रे, बुजुर्ग आदमी है।
ये हम लोग 56 ईयर का ये हो चुके हैं।
ਬਾਕੀ ਗੁਫਾ ਤਾਂ ਬਾਈ ਭੈੜੀ ਹੈਗੀ। ਆਹ ਦੇਖੋ ਬਾਈ, ਗੁਫਾ ਬੰਦ ਨਹੀਂ ਹੈਗੀ, ਹੈਗੀ ਆ ਜੇ। ਪੌੜੀਆਂ ਬਣੀਆਂ ਹੋਈਆਂ ਨੇ, ਉਹ ਜਾਂਦੀ ਆ ਥੱਲੇ ਨੂੰ। ਉਹ ਨਾ ਕੋਈ ਸਪੌੜਾ ਲੜ ਜੇ। ਕਿਹੜੀ ਗੁਫਾ?
इधर रुक जाइए। कौन डरवा मैं तो डर बना दिए कहाँ देरी कर भैया है, ठीक है, ज्यादा नहीं, बिना मोमबत्ती का नहीं जाएगा।
ਆ ਗਏ, ਆ ਗਏ, ਜ਼ਿਆਦਾ ਅੰਦਰ ਨਹੀਂ ਜਾਏਂਗੇ ਬਾਈ। ਇਦਾਂ ਦੀ ਸੁਰੰਗ ਆ ਬਾਈ ਓਏ, ਨਿਕਲਣਾ ਹੀ ਔਖਾ ਹੋ ਜੂ ਇਹਦੇ ਤੋਂ, ਮਗਰ ਮੁੜਨਾ ਹੀ ਔਖਾ ਗਾ।
एक आध दो स्टेप उतर सकते, कोई दिक्कत नहीं है।
तो गाड़ियों
हमरो गाँव नजदीक आ जीता रुक चाहिए। अरे मैं इनके घर सामने दिख रहा महाराज।
ਸੁਰੰਗ ਦੇਖ ਕੇ ਐਂ ਲੱਗਿਆ ਬਾਈ ਜਿਵੇਂ ਰਾਜੇ ਮਹਾਰਾਜੇ ਮੇਰੇ ਨਾਲੋਂ ਵੀ ਮਾੜੇ ਹੋਣਗੇ ਸਰੀਰ ਪੱਖੋਂ। ਬੜੀ ਛੋਟੀ ਜੀ ਹੈਗੀ, ਥੋੜੀ ਖੁੱਲੀ ਡੁੱਲੀ ਹੋਣੀ ਚਾਹੀਦੀ। ਠੀਕ ਹੈ ਬਾਈ।
आगे बस बस।
ਅੱਜ ਦੇ ਦਿਨ ਦਾ ਆਪਣਾ ਸਫ਼ਰ ਆ ਜਿਹੜਾ ਸ਼ੁਰੂ ਹੋ ਚੁੱਕਿਆ ਜੀ। ਲਗਭਗ ਆਪਾਂ 10 ਕੁ ਕਿਲੋਮੀਟਰ ਆ ਗਏ ਆ। ਤੇ ਜਿਹੜਾ ਤੁਸੀਂ ਆ ਬਾਜ਼ਾਰ ਦੇਖੀ ਜਾਂਦੇ ਹੋ, ਇਹ ਬਾਈ ਸ਼ਹਿਰ ਨਹੀਂ ਹੈਗਾ, ਇਹ ਪਿੰਡ ਹੈਗਾ, ਚੇਤਰਹੱਟ ਨਾਂ ਗਾ, ਚੇਤਰਹੱਟ। ਤੇ ਆਪਾਂ ਜਾਈ ਜਾਂਦੇ ਆ ਜਮੂਈਆ ਵੱਲ, ਇਦਾਂ ਦਾ ਕੋਈ ਨਾਂ ਗਾ। ਇਹ ਜਦੋਂ ਇਹਨਾਂ ਤੋਂ ਪੁੱਛਦੇ ਆ ਬਾਈ ਜਮੂਈਆ ਕਿੰਨਾ ਰਹਿ ਗਿਆ, ਤੇ ਜੰਮੂ ਬੋਲਦੇ ਆ, ਜੰਮੂ ਇਸ ਤਰ੍ਹਾਂ ਦਾ ਕੋਈ ਨਾਂ ਗਾ। ਤੇ ਉਹ 20 ਕੁ ਕਿਲੋਮੀਟਰ ਰਹਿ ਗਿਆ। ਉੱਥੇ ਪਹੁੰਚ ਕੇ ਤੇ ਕੁਛ ਖਾਵਾਂ ਪੀਵਾਂਗੇ। ਫਿਲਹਾਲ ਬਾਈ ਆਪਾਂ ਇੱਥੋਂ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਕੇਲੇ ਮਿਲ ਗਏ ਸੀਗੇ 50 ਰੁਪਏ ਦਰਜਨ, ਤੇ ਕੇਲੇ ਖਾਧੇ ਹੈਗੇ। ਅੱਗੇ ਵੱਲ ਤੁਰਦੇ ਆਂ ਜੀ, 20 ਕਿਲੋਮੀਟਰ ਹੋਰ ਸਫ਼ਰ ਕੱਢਦੇ ਆਂਗੇ। ਦੁੱਧ ਮਿਲ ਗਿਆ ਤਾਂ ਭਾਈ ਚਾਹ ਵੀ ਬਣਾਵਾਂਗੇ। ਦੁੱਧ ਮਿਲਦਾ ਨਹੀਂ ਬਾਈ, ਪੈਕਟ ਜਿਹੇ ਵਾਲਾ ਕਿਤੋਂ ਮਿਲ ਜਾਂਦਾ, ਕਿਤੋਂ ਨਹੀਂ ਮਿਲਦਾ।
ਥੋੜਾ ਜਿਹਾ ਬੈਗ ਤੇ ਸੀਗਾ ਤੇ ਮੈਂ ਉਹਦੀ ਬਾਈਕ ਤੇ ਲੱਤ ਜੀ ਮਾਰ, ਹਲਕੀ ਜਿਹੀ ਲੱਤ ਮਾਰੀ ਤੇ ਉਹ ਡਿੱਗ ਪਿਆ, ਹੋ ਗਿਆ। ਉਸ ਤੋਂ ਮਗਰਲੇ ਪਾਸੇ ਪੁਲਿਸ ਖੜੀ ਸੀ, ਮੈਂ ਸਾਈਕਲ ਥੋੜਾ ਗਾਂਹ ਜਾ ਸੁੱਟ ਲਿਆ।
ਸਾਰਾ ਭਾਂਡਾ ਢੀਂਡਾ ਖਿਲਾਰ ਲਿਆ ਸੀਗਾ ਬਾਈ, ਤੇ 12:15 ਵਾਲੀ ਜਿਹੜੀ ਚਾਹ ਗਈ ਉਹ ਆਪਣੀ ਰੱਦ ਹੋ ਗਈ ਆ, ਕਿਉਂਕਿ ਖੰਡ ਹੈ ਨਹੀਂ ਆਪਣੇ ਕੋਲੇ। ਵਧੀਆ ਥਾਂ ਮਿਲ ਗਈ ਸੀਗੀ ਭਾਈ, ਚੱਲ ਚਾਹ ਚੂਹ ਬਣਾਉਂਦੇ ਆ ਤੇ ਪੀਂਦੇ ਆ ਟਕਾ ਕੇ ਹਨਾ, ਕੌਲੇ ਭਰ ਭਰ ਕੇ, ਤੇ ਪਰ ਖੰਡ ਨਹੀਂ ਹੈਗੀ ਆਪਣੇ ਕੋਲੇ। ਚੱਲਦੇ ਆ ਹੁਣ ਅੱਗੇ ਜੀ, ਕਿਤੇ ਖੰਡ ਲੈ ਕੇ ਤੇ ਫੇਰ ਚਾਹ ਬਣਾਵਾਂਗੇ, ਲਾਦੇ ਆ ਫੇਰ ਜੁੱਲੀ ਬਿਸਤਰਾ ਸਾਰਾ। ਚਲੋ ਮੁੰਡੇ ਉੱਠ ਖੜੋ ਕਰਾਂ। ਨਿਸ਼ੂ ਬਾਈ ਮਾਰ ਮਾੜੀ ਜੀ ਹਿੰਮਤ।
ਮੈਂ ਤਾਂ ਓਕੇ ਆ, ਚਲੋ ਚਲੋ।
ਚਲੋ ਚਲੋ ਚਲੋ।
ਅੱਖਾਂ ਦੇਖ ਟੱਡੀਆਂ ਵਿੱਚ ਚਾਹ ਕੰਨੀ। ਇਹ ਵੀ ਪਾਵਾਂ।
12:15 ਵਾਲੀ ਚਾਹ ਆਪਣੀ ਜਿਹੜੀ ਰੱਦ ਹੋ ਗਈ ਸੀ ਬਾਈ, ਤੇ ਡੂਢ ਵਾਲੀ ਫਿਰ ਚਾਹ ਸਫਲ ਹੋ ਗਈ ਹੈ। ਵਿੱਚ ਹੀ ਬਾਈ ਦੋ ਪੁੜੀਆਂ ਜਿਹੀਆਂ ਕੌਫੀ ਦੀਆਂ ਪਾ ਤੀਆਂ, ਮਾਂ ਸਰੀਰ ਥੋੜ੍ਹਾ ਜਿਹਾ ਹੋਰ ਕਾਇਮ ਜਿਹਾ ਹੋ ਜਾਊਗਾ, ਹੋਰ ਖਿੱਚ ਦਾਂਗੇ ਮਾੜਾ ਜਿਹਾ, 10-15 ਕਿਲੋਮੀਟਰ ਹੋਰ ਖਿੱਚ ਦਾਂਗੇ ਟਕਾ ਕੇ ਜੀ। ਤੜਕੇ ਦੀ ਚਾਹ ਬਾਈ ਹੁਣ ਮਿਲੀ ਆ, ਕੇਰਾਂ ਉੱਥੋਂ ਪੀਤੇ ਸੀਗੇ, ਉਹ ਕੱਪਾਂ ਜਿਹੀਆਂ ਹੁੰਦੀਆਂ ਉਹਨਾਂ ਦੀਆਂ, ਮਿੱਟੀ ਦੇ ਬਣਾਏ ਹੁੰਦੇ ਆ ਭਾਂਡੇ ਜਿਹੇ, ਉਹ 'ਚ ਜਮੇ ਹੀ ਦੋ ਘੁੱਟਾਂ ਜਮੇ ਹੀ, ਬਸ ਇੱਕ ਸੜੂਕਾ ਜਿਹਾ ਮਾਰਿਆ, ਨਾਲ ਦੀ ਨਾਲ ਕੱਪ ਜਿਹਾ ਦੇਖਿਆ ਖਾਲੀ, ਸਿੱਟ ਦੋ ਬਾਈ, ਭੰਨ ਦੋ ਉਹ ਕੱਪ ਜਿਹਾ, ਗੱਲ ਹੀ ਨਹੀਂ ਬਣਦੀ ਉਹ ਤਾਂ ਕੋਈ। ਆਹ ਹੁੰਦਾ ਨਾ, ਪਤਾ ਲੱਗਦਾ ਚਾਹ ਪੀਤਿਆਂ ਦਾ।
ਹੁਣ ਆਪਾਂ ਜਿਹੜਾ ਬਾਈ ਜਮੂਈ ਸ਼ਹਿਰ ਦੇ ਵਿੱਚ ਪਹੁੰਚ ਗਏ ਆ ਤੇ ਟ੍ਰੈਫਿਕ ਬਹੁਤ ਜ਼ਿਆਦਾ ਗਈ ਤੇ ਲੰਘੇ ਜਾਂਦੇ ਸੀ ਰਾਹ ਦੇ ਵਿੱਚ ਬਾਈ ਆਹ ਦੇਖੀਆਂ ਪਰਾਲੀ ਦੀਆਂ ਗੱਠਾਂ ਵੱਜੀਆਂ ਪਈਆਂ ਹਨਾ। ਇਹ ਝੋਨੇ ਦੀ ਪਰਾਲੀ ਹੈ ਤੇ ਇਹਦਾ ਕੁਤਰਾ ਕਰਦੇ ਹੈਗੇ। ਕੀ ਰੇਟ ਪੈਂਦੀ ਹੈਗੀ ਆਪਾਂ ਬਾਈ ਤੋਂ ਪੁੱਛਦੇ ਆਂ, ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆਂਗੇ ਵੀ ਕੀ ਰੇਟ ਪੈਂਦੀ ਹੈ ਭਾਈ, ਇਹ ਪਸ਼ੂਆਂ ਵਾਸਤੇ ਆ। भैया जी नमस्ते।
नमस्ते।
ये किस काम आती है जी ये?
सब गाय बकरी खाता है।
अच्छा, क्या रेट पड़ती है जी?
8 रुपये है, 10 रुपये है, 8 रुपये किलो, 10 रुपये किलो। गाय खाने वाला 8 रुपये, बकरी खाने वाला 10।
गां खान वाला 8 रुपए, बकरी खान वाला 10 रुपए। ते भाई जहाँ ऐसे मशीन पर वो करके देते हो काट कर?
अभी पूरा चालू तल देते हैं।
ये गांव है या शहर है जी?
हाँ, गांव है, शहर है ये जम्मू, ये छोटा मोटा शहर है।
अच्छा ठीक है जी। ये धान का है?
धान धन्यवारी है।
ठीक है जी, शुक्रिया भाई। या दूसरी नहीं है, गेहूं की नहीं बनती?
गेहूं तो बनता लेकिन एक बार सीजन में आता है, बार बार नहीं होता है ना, उसका डांट रह नहीं पाता है।
अच्छा, तो पूरा शहर यहीं से लेके जाता है, गांव भी?
हाँ, यहीं से चल जाता है। हाँ, गाँव भी जिसको ज़रूरत है थोड़ा बहुत अपना ले जाता है।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਜਿਹਨੂੰ ਜ਼ਰੂਰਤ ਆ ਬਾਈ ਉਹ ਲੈ ਜਾਂਦੇ ਆ। ਇਹ ਝੋਨੇ ਦੀ ਪਰਾਲੀ ਹੈਗੀ ਤੇ ਆ ਇੱਧਰ ਮਸ਼ੀਨ ਲੱਗੀ ਪਈ ਆ, ਇੱਥੇ ਕੁਤਰ ਕੇ ਦੇ ਦਿੰਦੇ ਆ 8।
देखिए चालू चल देते हैं।
ਹਾਂਜੀ, ਬਾਈ ਕਹਿੰਦਾ ਚਾਲੂ ਕਰਕੇ ਵੀ ਦਿਖਾ ਦਿੰਦੇ ਆ। ਲਓ ਭਾਈ, ਬਹੁਤ ਸਾਫ਼ ਕੁਤਰਾ ਗਾ ਬਾਈ, ਪਸ਼ੂ ਵੀ ਵਧੀਆ ਖਾਂਦੇ ਹੋਣਗੇ। ਸ਼ੁਕਰੀਆ ਬਾਈ। ਪਰ ਇਹ ਦੇਖੋ ਬਾਈ, ਜਿਹੜਾ ਕੁਤਰਾ ਕਰਦੀ ਆ ਮਸ਼ੀਨ ਕਿੰਨਾ ਸਾਫ਼ ਕਰਦੀ ਹੈਗੀ, ਪੂਰਾ ਐ ਸਾਫ਼, ਪੂਰਾ ਇੱਕਸਾਰ, ਕੋਈ ਐ ਨਹੀਂ ਵੀ ਬੂਦਰੇ ਜੇ ਛੱਡੀ ਜਾਂਦੀ ਹੈ ਜਿਵੇਂ ਆਪਣੀਆਂ ਮਸ਼ੀਨਾਂ ਕਈ ਵਾਰ ਛੱਡ ਦਿੰਦੀਆਂ ਹੁੰਦੀਆਂ, ਜਾਂ ਤਾਂ ਉਹਨਾਂ ਦੇ ਟੋਕੇ ਨਹੀਂ ਚੰਗੀ ਤਰ੍ਹਾਂ ਲੱਗੇ ਹੁੰਦੇ। ਪੂਰਾ ਇੱਕਸਾਰ ਕੁਤਰਿਆ ਪਿਆ ਐ, ਪੂਰਾ ਪੂਰਾ ਵਧੀਆ ਲੱਗਦਾ ਹੈਗਾ, ਪਸ਼ੂ ਵੀ ਚਾਹ ਕੇ ਖਾਂਦੇ ਹੋਣਗੇ। इसे पशु अच्छी तरह खाते हैं,
हाँ बढ़िया है, इतना 2-2 क्विंटल रोज बेचते हैं।
2-2 क्विंटल रोज तो इस खाते हैं
हाँ, हल्का सा चार चौतर या आटा मिलाकर उसको में मिलाकर दे देना, जैसे दो तो सानी लगाते हैं उस तरह पशु खा जाता है।
तो पशु खा जाते हैं। ठीक है, शुक्रिया भाई, धन्यवाद।
ਜਮੂਈ ਬਾਈ ਪਿੱਛੇ ਜਿਹੜਾ ਸ਼ਹਿਰ ਆਇਆ ਸੀਗਾ ਜਮੂਈ, ਤੇ ਉੱਥੋਂ ਹੁਣ ਬਾਰ-ਬਾਰ ਆਪਾਂ 1 ਕਿਲੋਮੀਟਰ ਗਾਂਹ ਆ ਕੇ ਥੋੜ੍ਹਾ ਜਿਹਾ ਬੈਠੇ ਆ। ਉੱਥੇ ਸ਼ਹਿਰ 'ਚ ਨਾ ਬਾਹਲਾ ਭੀੜ ਭੜੱਕਾ ਸੀਗਾ ਤੇ ਆ ਬਾਈਆਂ ਨੇ ਪਾਣੀ ਦੀ ਬੋਤਲ ਦਿੱਤੀ ਸੀ ਬਾਈ। ਉੱਥੇ ਬਾਈ ਟੱਕਰੇ ਸੀਗੇ, ਚਾਰਾਂ ਭਰਾਵਾਂ ਨੂੰ ਜਿਹੜੀ ਇੱਕ ਇੱਕ ਬੋਤਲ ਦਿੱਤੀ ਸੀਗੀ। ਤੇ ਆ ਆਪਣੇ ਕੋਲੇ ਪੁੜੀਆਂ ਜੀਆਂ ਹੈਗੀਆਂ ORS ਵਾਲੀਆਂ ਨਾ। ਗਰਮੀ ਇੱਧਰ ਜ਼ਿਆਦਾ, ਤੁਹਾਨੂੰ ਪਤਾ ਗਰਮੀ ਜ਼ਿਆਦਾ, ਤੇ ਇਹਦੇ ਨਾਲ ਨਾ ਫਿਰ ਪਾਣੀ ਪੂਣੀ ਦੀ ਜਿਹੜੀ ਕਮੀ ਨਹੀਂ ਹੁੰਦੀ ਸਰੀਰ ਦੇ ਵਿੱਚ, ਲੋਟ ਰਹਿੰਦਾ ਕੰਮ ਇਹਦੇ ਨਾਲ। ਇੱਕ ਅੱਧੀ ਪੂੜੀ ਪੀਤੀ ਜਾਵੇ ਤਾਂ ਲੋਟ ਰਹਿੰਦਾ ਸਿਸਟਮ, ਲੋਟ ਰਹਿੰਦਾ ਸਿਸਟਮ ਬਾਈ, ਕਿਉਂਕਿ ਪਾਣੀ ਕਈ ਵਾਰ ਓਨਾ ਪੀਤਾ ਵੀ ਨਹੀਂ ਜਾਂਦਾ। ਤੇ ਇਹ ਅੰਦਰੋਂ ਬਈ ਬੋਤਲ ਆ ਜਿਹੜੀ ਆਪਣੀ, ਇਹ ਸਟੀਲ ਦੀ ਹੈਗੀ, ਪਲਾਸਟਿਕ ਤੋਂ ਜਿੰਨਾ ਹੋ ਸਕੇ ਆਪਣਾ ਬਚਣਾ ਗਾ। ਇਹਨੂੰ ਆਪਾਂ ਕਿਸੇ ਡਸਟਬਿਨ 'ਚ ਪਾ ਦਾਂਗੇ, ਨਾਲ ਹੀ ਰੱਖਾਂਗੇ ਭਾਈ। ਕੂੜਾ ਆਪਾਂ ਗੰਦਗੀ ਨਹੀਂ ਫੈਲਾਉਣੀ ਕਿਤੇ ਵੀ, ਚਾਹੇ ਕਿਸੇ ਸ਼ਹਿਰ 'ਚ ਗੰਦਗੀ ਹੈ ਚਾਹੇ ਨਾ ਹੈ, ਆਪਾਂ ਗੰਦਗੀ ਨਹੀਂ ਫੈਲਾਉਣੀ ਬਸ। ਤੇ ਜੇ ਆਪਾਂ ਬਈ ਜਿਹੜਾ ਪਿੱਛੇ ਸ਼ਹਿਰ ਆ ਗਿਆ, ਕੀ ਸੀ ਉਹਦਾ ਨਾਂ, ਉਹ ਕੀ ਸੀ ਸ਼ਹਿਰ ਦਾ ਨਾਂ ਪਿੱਛੇ, ਇਧਰ ਪਿੱਛੇ ਜਮੂਈ। ਜਮੂਈ ਸ਼ਹਿਰ ਦੀ ਗੱਲ ਕਰੀਏ ਤਾਂ ਬਈ ਇਹ ਬਿਹਾਰ ਦੇ ਦੱਖਣੀ ਹਿੱਸੇ ਦੇ ਵਿੱਚ ਪੈ ਜਾਂਦਾ ਗਾ। ਇਹ ਇੱਕ ਮਖੱਲਾ ਜ਼ਿਲ੍ਹਾ ਗਾ ਜਿਹੜਾ, ਉਹਦੀ ਨਾ ਰਾਜਧਾਨੀ ਆ ਜਮੂਈ ਸ਼ਹਿਰ, ਉਹਦੀ ਰਾਜਧਾਨੀ ਹੈਗੀ। ਤੇ ਜੇ ਆਪਾਂ ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਬੁੱਧ ਧਰਮ ਦੇ ਨਾਲ ਜਿਹੜਾ ਜ਼ਿਆਦਾ ਸੰਬੰਧ ਰੱਖਦਾ ਗਾ ਜਮੂਈ ਸ਼ਹਿਰ, ਕਿਉਂਕਿ ਇੱਥੇ ਮਹਾਤਮਾ ਬੁੱਧ ਤੇ ਮਹਾਵੀਰ ਜਿਹੜੇ ਇਸ ਸ਼ਹਿਰ ਦੇ ਵਿੱਚ ਆਏ ਸੀਗੇ, ਤਾਂ ਕਰਕੇ ਉਹਦੇ ਨਾਲ ਜ਼ਿਆਦਾ ਇਤਿਹਾਸ ਇਹਦਾ ਮੇਲ ਜੋਲ ਖਾਂਦਾ ਗਾ ਭਾਈ ਬੁੱਧ ਧਰਮ ਦੇ ਨਾਲ। ਤੇ ਹੁਣ ਆਪਾਂ ਜੀ ਇੱਧਰ ਨੂੰ ਜਾ ਰਹੇ ਹਾਂਗੇ ਦੇਵਘਰ, ਇੱਥੋਂ 80 ਕਿਲੋਮੀਟਰ ਹੈਗਾ। ਅੱਜ ਤਾਂ 80 ਕਿਲੋਮੀਟਰ ਜਾਇਆ ਵੀ ਨਹੀਂ ਜਾਣਾ, ਆਥਣ ਜਾ ਹੋਣ ਵਾਲਾ ਗਾ। ਦੇਖਦੇ ਹਾਂ ਭਾਈ ਫਿਰ ਕਿੱਥੇ ਕੁ ਪਹੁੰਚਦੇ ਹਾਂ। ਪਾਣੀ ਪੀ ਲਈਏ ORS ਵਾਲਾ, ORS ਵਾਲਾ।
ਸਿੱਧੀ ਸੜਕ ਬਾਈ ਦੇਵਘਰ ਵੱਲ ਨੂੰ ਜਾਈ ਜਾਂਦੇ ਆਂਗੇ ਤੇ ਹਜੇ ਘੱਟੋ ਘੱਟ ਪਿਆ ਗਾ 70 ਕਿਲੋਮੀਟਰ। ਤੇ ਬਾਈ ਸੁੰਨਾ ਜਿਹਾ ਰਾਹ ਗਾ, ਕੋਈ ਪਤਾ ਨਹੀਂ ਅੱਜ ਕਿੱਥੇ ਰਾਤ ਪਊਗੀ, ਕਿੱਥੇ ਕੀ ਗੱਲਬਾਤ ਹੋਣੀ ਆ ਨਾ। ਰੋਟੀ ਟੁੱਕ ਵੀ ਬਣਾਉਣਾ ਗਾ, ਹਜੇ ਕੁਛ ਨਹੀਂ ਪਤਾ ਕੋਈ ਪਿੰਡ ਪੁੰਡ ਮਿਲੂਗਾ ਜਾਂ ਨਹੀਂ। ਵੈਸੇ ਆ ਇੱਕ ਪਿੰਡ ਹੈਗਾ ਗਾ, ਇੱਥੋਂ ਹਜੇ 5-7 ਕਿਲੋਮੀਟਰ ਸਾਈਕਲ ਤਾਂ ਹਜੇ ਹੋਰ ਚਲਾਵਾਂਗੇ, ਕਿਉਂਕਿ ਟਾਈਮ ਹਜੇ ਘੱਟ ਹੋਇਆ ਗਾ। ਤੇ ਟਾਈਮ ਦੀ ਗੱਲ ਕਰੀਏ ਜੇ ਹਰਪਾਲ ਮਾੜਾ ਟਾਈਮ ਦਿਖਾਈ, ਫੋਨ ਕੱਢੀ। 4:49 ਹੋ ਗਏ ਜੀ। ਤੇ ਇਧਰਲੇ ਪਾਸੇ ਬਾਈ ਤੁਸੀਂ ਦੇਖ ਲਓ ਹਜੇ ਕਿੰਨਾ ਕੁ ਦਿਨ ਖੜਾ ਗਾ। 4:49 ਹੋ ਗਏ। ਅੱਧੇ ਅੱਧੇ ਪੌਣੇ ਘੰਟੇ ਬਾਅਦ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ ਵੀ ਕਿੰਨਾ ਕੁ ਦਿਨ ਹੋਊਗਾ, ਕੀ ਗੱਲਬਾਤ ਹੋਊਗੀ। ਤੇ ਨਾਲੇ ਆਪਣਾ ਉਹ ਜਿਹੜਾ ਸ਼ੱਕ ਹੈਗਾ ਭਾਈ ਉਹ ਵੀ ਨਿਕਲ ਜੂ ਵਹਿਮ ਵੀ ਇੱਧਰ ਦਿਨ ਪਹਿਲਾਂ ਛਿਪਦਾ ਜਾਂ ਊਂ ਹੀ ਆਪਾਂ ਨੂੰ ਹੀ ਲੱਗੀ ਜਾਂਦਾ ਗਾ। ਟਾਈਮ ਬਾਈ ਸਹੀ 5:30 ਹੋ ਗਏ ਤੇ ਇਹ ਬਿਹਾਰ ਦਾ ਪਿੰਡ ਹੈਗਾ ਕੇਂਦੂਆ, ਕੇਂਦੂਆ ਪਿੰਡ ਆ ਜੀ। ਤੇ ਆਪਾਂ 5:30 ਆ ਜਿਹੜਾ ਸਹੀ ਰੁਕ ਗਏ ਆ। ਤੇ ਰੁਕੇ ਆ ਅੱਜ ਫੇਰ ਬਾਈ ਢਾਬੇ ਤੇ ਰੁਕੇ ਆ। ਇੱਥੇ ਇੱਕ ਢਾਬਾ ਆਇਆ ਸੀ, ਬਾਈਆਂ ਨਾਲ ਬਾਈ ਗੱਲਬਾਤ ਕੀਤੀ ਤੇ ਕਹਿੰਦੇ ਭਾਈ ਰੁਕ ਜਾਓ, ਤਖਤ ਪੋਸ਼ ਸਾਹਮਣੇ ਲੱਗੇ ਹੋਏ ਆ, ਅੱਜ ਦੀ ਰਾਤ ਆਪਾਂ ਇੱਥੇ ਕੱਟਾਂਗੇ, ਜਿੱਥੇ ਤੁਸੀਂ ਆ ਸਾਹਮਣੇ ਢਾਬਾ ਦੇਖੀ ਜਾਂਦੇ ਹੋਗੇ। ਤੇ ਇਹ ਰੋਟੀ ਟੁੱਕ ਦੇਖਦੇ ਆ ਬਾਈ ਆਪਦੇ ਬਣਾਵਾਂਗੇ, ਪਿੱਛੋਂ ਥੋੜ੍ਹੀ ਦਾਲ ਸਬਜ਼ੀ ਜਿਹੜੀ ਲੈ ਕੇ ਆਂਦੀ ਸੀਗੀ ਖੁਦ ਹੀ ਬਣਾਵਾਂਗੇ। ਤੇ ਹੁਣ ਜੇ ਆਪਾਂ ਬਾਈ ਇੱਧਰ ਦੇ ਸ਼ਾਮ ਪੈਣ ਦੀ ਗੱਲ ਕਰੀਏ ਵੀ ਆਥਣ ਹਜੇ ਹੋਇਆ ਨੀਗਾ ਕਿ ਹੋਊਗਾ, 6 ਵਜੇ ਤੱਕ ਬਾਈ ਮੇਰੇ ਖਿਆਲ ਨਾਲ ਪੂਰਾ ਹਨੇਰਾ ਹੋ ਜਾਊਗਾ। ਤੇ ਆਪਣੇ ਪੰਜਾਬ 'ਚ ਤਾਂ ਹਜੇ 7, 7:30 ਜਾ ਕੇ ਕਿਤੇ ਮੂੰਹ ਹਨੇਰਾ ਜਿਹਾ ਹੁੰਦਾ, ਆਥਣ ਜਿਹਾ ਹੁੰਦਾ ਗਾ। ਅੱਧਾ ਘੰਟਾ ਹੋਰ, ਅੱਧੇ ਘੰਟੇ ਬਾਅਦ ਬਾਈ ਜਿਹੜਾ ਪੂਰਾ ਹਨੇਰਾ ਹੋ ਜਾਊਗਾ ਇੱਥੇ। ਮੀਂਹ ਆਈ ਜਾਂਦਾ ਬਾਈ। ਤੇ ਜਿਵੇਂ ਆਪਾਂ ਗੱਲ ਕਰੀ ਸੀ ਵੀ ਇੱਧਰ ਹਨੇਰਾ ਛੇਤੀ ਹੋ ਜਾਂਦਾ, ਤੇ ਟਾਈਮ ਦੇਖ ਲਈਏ ਮਾੜਾ ਜਿਹਾ ਕਿੰਨਾ ਹੋ ਗਿਆ। ਸਹੀ ਬਾਈ 6:31 ਹੋ ਗਿਆ। ਤੇ ਬਾਕੀ ਬਾਈ ਇੱਧਰ ਹਨੇਰਾ ਜਿਹੜਾ ਛੇਤੀ ਹੋ ਜਾਂਦਾ ਗਾ, ਦਿਨ ਜਿਹੜਾ ਛੇਤੀ ਛਿਪ ਜਾਂਦਾ ਗਾ। ਆਪਾਂ ਪਿੰਡ ਮਿੱਤਰ ਨਾਲ ਇੱਕ ਵੀਡੀਓ ਕਾਲ ਤੇ ਵੀ ਗੱਲ ਕਰੀ ਆ ਤੇ ਉੱਧਰ ਹਜੇ ਪੂਰਾ ਵਧੀਆ ਵੀ ਦਿਨ ਖੜਾ ਗਾ। ਵੀ ਮੂੰਹ ਹਨੇਰਾ ਜਿਹਾ ਜਦੋਂ ਆਪਣੇ ਹੋ ਜਾਂਦਾ 7, 7:15 ਤੋਂ ਬਾਅਦ ਜਿਹੜਾ ਪੂਰਾ ਦਿਨ ਜਿਹਾ ਢਲ ਜਾਂਦਾ ਗਾ। ਤੇ ਹਜੇ ਇੱਧਰ ਦੇਖ ਲਓ ਪੂਰਾ 6:30 ਹੋਇਆ ਤੇ ਐਂ ਲੱਗਦਾ ਜਿਵੇਂ 12 ਵਜੇ ਪਏ ਹੁੰਦੇ ਆ ਰਾਤ ਦੇ, ਲਾਈਟਾਂ ਚੱਲੀ ਜਾਂਦੀਆਂ ਨੇ ਤੇ ਪੂਰੀ ਰਾਤ ਆ ਗਈ। ਆਸੇ ਪਾਸੇ ਵੀ ਆ ਦੇਖ ਲਓ ਤੁਸੀਂ ਬਾਈ, ਆ ਢਾਬੇ ਦੀਆਂ ਵੀ ਲਾਈਟਾਂ ਚੱਲੀ ਜਾਂਦੀਆਂ ਨੇ ਤੇ ਹਨੇਰਾ ਗਾ। ਤੇ ਕੀ ਕਾਰਨ ਹੋ ਸਕਦਾ ਬਾਈ ਜਿਹੜਾ ਇੱਧਰ ਦਿਨ ਛੇਤੀ ਛਿਪ ਜਾਂਦਾ ਗਾ?
ਅਸਲ ਵਿੱਚ ਬਾਈ ਜਿਹੜਾ ਇਹ ਬਿਹਾਰ ਆ ਨਾ, ਬਿਹਾਰ ਦਾ ਜਿਹੜਾ ਇਹ ਪੂਰਬੀ ਇਲਾਕਾ ਗਾ, ਜਿਹੜਾ ਪੂਰਬੀ ਇਲਾਕੇ 'ਚ ਆ ਜਿਹੜਾ ਹਨੇਰਾ ਨਾ ਛੇਤੀ ਹੋ ਜਾਂਦਾ ਗਾ। ਘੱਟੋ ਘੱਟ 40-45 ਮਿੰਟਾਂ ਦਾ ਫਰਕ ਬਾਈ ਹੈਗਾ ਗਾ। ਵੀ ਊਂ ਟਾਈਮ ਦੇ ਹਿਸਾਬ ਨਾਲ ਫਰਕ ਨਹੀਂ, ਟਾਈਮ ਜਿਹੜਾ ਇੱਥੇ ਹੋਇਆ ਉਹੀ ਆਪਣੇ ਪਿੰਡ ਬਠਿੰਡੇ ਲੁਧਿਆਣੇ ਟਾਈਮ ਉਹੀ ਹੋਇਆਗਾ। ਜਿਹੜਾ ਆਥਣ ਹੋ ਗਿਆ ਇੱਥੇ ਪਹਿਲਾਂ ਹੋ ਗਿਆ ਤੇ ਆਪਣੇ ਉਧਰ ਲੇਟ ਹੋਊਗਾ। ਜਿਵੇਂ ਹੁਣ ਗੁਜਰਾਤ ਵਿੱਚ ਬਾਈ 7:15 ਹੋਏ ਆ ਤਾਂ ਇੱਥੇ ਸਮਝ ਲਓ 6:15 ਹੋਣਗੇ। ਮਤਲਬ ਜਿਹੜਾ ਹਨੇਰਾ ਉੱਥੇ 7:15 ਹੋਇਆ ਪਿਆ ਗਾ, ਉਹ ਇੱਥੇ 6:15 ਹੋ ਜਾਊਗਾ, ਪਹਿਲਾਂ ਹੀ ਹੋ ਜਾਊਗਾ, ਪਹਿਲਾਂ ਹੀ ਹਨੇਰਾ ਹੋ ਜਾਊਗਾ ਇੱਥੇ। ਇਹ ਫਰਕ ਹੈਗਾ ਗਾ। ਦਿੱਲੀ ਆਪਣੇ ਹੋ ਗਿਆ ਤੇ ਪੰਜਾਬ 'ਚ ਹੋ ਗਿਆ ਜਿਹੜਾ ਦਿਨ ਲੇਟ ਛਿਪਦਾ ਗਾ। ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ ਦਿਨ ਆ ਜਿਹੜਾ ਲੇਟ ਛਿਪਦਾ ਗਾ। ਇੱਧਰ ਬਿਹਾਰ 'ਚ ਪੂਰਬੀ ਇਲਾਕੇ ਦੇ ਵਿੱਚ ਜਿਹੜਾ ਦਿਨ ਆ ਪਹਿਲਾਂ ਹੀ ਛਿਪ ਜਾਂਦਾ ਬਾਈ। ਤੇ ਹੁਣ ਦੇਖ ਲਓ 6:30 ਦਾ ਟਾਈਮ ਹੈਗਾ ਤੇ ਪੂਰਾ ਐ ਘੂਕ ਹਨੇਰਾ ਗਾ। ਤੇ ਆਪਾਂ ਮਿੱਤਰ ਨਾਲ ਵੀਡੀਓ ਕਾਲ ਤੇ ਗੱਲ ਕਰੀ ਸੀ ਤੇ ਹਜੇ ਵਧੀਆ ਸਾਰਾ ਕੁਝ ਦਿਖਦਾ ਗਾ, ਜਿਹੜਾ ਪਿੰਡ ਆ ਸਾਰਾ ਕੁਝ ਵਧੀਆ ਦਿਨ ਖੜਾ ਗਾ, ਵਧੀਆ ਦਿਖੀ ਜਾਂਦਾ ਗਾ। ਇਹੀ ਇੱਥੋਂ ਥੋੜ੍ਹਾ ਜਿਹਾ ਪੂਰਬੀ ਇਲਾਕੇ ਜਾ ਕੇ ਥੋੜ੍ਹਾ ਜਿਹਾ ਫਰਕ ਪੈਂਦਾ, ਸੂਰਜ ਸਵੇਰੇ ਚੜ੍ਹਦਾ ਵੀ ਛੇਤੀ ਆ ਤੇ ਛਿਪਦਾ ਵੀ ਛੇਤੀ ਹੈਗਾ ਪੂਰਬ ਇਲਾਕੇ ਦੇ ਵਿੱਚ। ਭਿੰਡੀਆਂ ਦੀ ਬਾਈ ਖਰੀਦਦਾਰੀ ਨਿਸ਼ੂ ਬਾਈ ਕਰਕੇ ਲੈ ਕੇ ਆਇਆ ਸੀਗਾ ਆਉਂਦਾ ਆਉਂਦਾ, ਤੇ ਕਮਾਂਡ ਕਹਿੰਦੇ ਕਿਹਨੇ ਸਾਂਭ ਲਈ? ਸੰਦੀਪ ਹੈ ਕਹਿੰਦੇ ਇੱਧਰ। ਕਹਿੰਦਾ ਅੱਜ ਚੁੱਲ੍ਹੇ ਚੌਂਕੇ ਤੋਂ ਮਾੜਾ ਜਿਹਾ ਪਾਸੇ ਹੋ ਜਾਓ, ਕਮਰੇ ਵਾਲੀਆਂ ਜਿਹੜੀਆਂ ਯਾਦਾਂ ਤਾਜ਼ੀਆਂ ਕਰਨ ਲੱਗਿਆ ਮੁੰਡਾ। ਕਿਉਂਕਿ ਜਦੋਂ ਆਪਾਂ ਬਾਈ ਕਮਰੇ ਦੇ ਵਿੱਚ ਰਹਿੰਦੇ ਸੀ ਤਾਂ ਜਿਹੜਾ ਇਹ ਕਰਤਾ ਧਰਤਾ ਹੁੰਦਾ ਸੀ ਦਾਲ ਸਬਜ਼ੀ ਦਾ। ਰੋਟੀਆਂ ਵਾਲੇ ਤੁਹਾਨੂੰ ਪਤਾ ਹੀ ਹੈ ਜੀ, ਉੱਧਰ ਪਰਲੇ ਪਾਸੇ ਬੈਠੇ ਹੈਗੇ। ਆਪਾਂ ਨੂੰ ਕਦੇ ਕਦੇ ਇਹ ਭਾਂਡੇ ਧੋਣ ਲਾਉਂਦੇ, ਕਦੇ ਕਦੇ ਕੀ ਰੋਜ਼ ਹੀ ਧਵਾਉਂਦੇ ਸੀਗੇ। ਤੇ ਅੱਜ ਬਣਾਵਾਂਗੇ ਜੀ ਭਿੰਡੀਆਂ ਦੀ ਸਬਜ਼ੀ। ਬਣ ਜਾਣ ਤੋਂ ਲਾਈਟ ਹੈ ਨਹੀਂ ਗੀ, ਤੇ ਫਿਰ ਦੱਸਦੇ ਆ ਭਾਈ ਸੰਦੀਪ ਦੇ ਹੱਥ ਦੀ ਭਿੰਡੀ ਖਾ ਕੇ ਕੀ ਗੱਲਬਾਤ ਹੈ। ਹਾਂਜੀ
ਇੱਕਦਮ ਤੁਹਾਨੂੰ ਪਤਾ ਹੀ ਆ, ਆਪਾਂ ਕਮਰੇ 'ਚ ਵੀ ਕੜੈਲੀ ਕੱਢ ਦਿੰਦੇ ਸੀ ਸਬਜ਼ੀ ਦੇਖ ਕੇ, ਹੁਣ ਵੀ ਕੜੈਲੀ ਕੱਢਾਂਗੇ।
ਹਾਂ ਹਾਂ ਠੀਕ ਹੈ ਜੀ।
ਬੰਦ ਨਹੀਂ ਗਾ।
ਮੀਂਹ ਪੈ ਕੇ ਹਟਿਆ ਬਾਈ ਤੇ ਭਿੰਡੀ ਦੀ ਸਬਜ਼ੀ ਘੱਟ ਤਾਂ ਨਹੀਂ ਗਈ, ਬਹੁਤ ਆ।
ਦਰਦ ਉਠਾਤੀ।
ਝੱਟ ਦਾਂਗੇ ਵਿੱਚੇ ਡੋਂਗੇ ਤੇ ਰੋਟੀਆਂ ਵੀ ਬਣ ਗਈਆਂ। ਮਾਤਾ ਨੇ ਭੇਜਿਆ ਹੋਇਆ ਘਰੋਂ ਦੇਸੀ ਘਿਓ। ਸੰਦੀਪ ਪਾ ਚਮਚਾ ਚਮਚਾ ਯਾਰ, ਗੋਡੇ ਨਾ ਛਟੀਆਂ ਵਾਂਗੂ ਖੜਕੀ ਜਾਂਦੇ ਹੈਗੇ।
ਆ ਰਬੜ ਦੇ।
ਮਾੜਾ ਮੋਟਾ ਕੋਈ ਗੋਡਾ ਹੀ ਸੂਤ ਹੋ ਜਾਊਗਾ।
ਹਾਂ, ਇਹ ਤਾਂ ਗੱਲ ਸਹੀ ਹੈ।
ਹੈਂ ਭੁੱਖ ਇੰਨੀ ਲੱਗੀ ਪਈ ਆ ਨਾ, ਦੰਦ ਐ ਮੈਂ ਕਿਹਾ ਹੜੰਬੇ ਵਾਂਗੂ ਕੁਤਰ ਦਾਂਗੇ, ਚਰ ਚਰ ਚੱਲਣਗੀਆਂ ਜੜਾਂ ਅੱਜ। ਬਹੁਤ ਵਧੀਆ ਬਾਈ ਸੰਦੀਪ, ਬਹੁਤ ਵਧੀਆ ਸਬਜ਼ੀ ਬਣਾਈ ਆ।
ਬਹੁਤ ਬਹੁਤ ਧੰਨਵਾਦ ਬਾਈ।
ਰੋਟੀਆਂ ਘਟਣਗੀਆਂ ਅੱਜ, ਸਬਜ਼ੀ ਵੀ ਘਟੂਗੀ।
ਬਈ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਆ ਇੱਕ ਬੱਚੇ ਦਾ ਜਨਮ ਦਿਨ ਹੈਗਾ, ਗੁਰਸ਼ਾਨ ਸਿੰਘ ਮੋਗੇ ਤੋਂ ਹੈਗਾ ਜੀ। ਇਹ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ ਬੱਚੇ ਨੂੰ ਤੇ ਬੱਚੇ ਦੇ ਸਾਰੇ ਪਰਿਵਾਰ ਨੂੰ ਵਧਾਈਆਂ ਜੀ। ਤੇ ਹੁਣ ਇੱਕ ਬਾਈ ਹੋਰ ਗੱਲ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨੀ ਸੀਗੀ। ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਆਪਾਂ 6ਵੀਂ 7ਵੀਂ ਸਟੇਟ 'ਚ ਜਿਹੜੇ ਹੁਣ ਇਸ ਟਾਈਮ ਫਿਰਦੇ ਆਂਗੇ ਤੇ ਇਹਦੋਂ ਬਾਅਦ ਝਾਰਖੰਡ 'ਚ ਜਾਣ ਵਾਲੇ ਆਂਗੇ। ਤੇ ਅੱਜ ਵੀ ਜਿਵੇਂ ਆਪਾਂ ਢਾਬੇ ਦੇ ਉੱਤੇ ਰੁਕੇ, ਇੱਕ ਵਾਰੀ ਪੁੱਛਿਆ ਬਾਈ ਦੇ ਨਾਲ ਦੀ ਨਾਲ ਬਾਈ ਕਹਿੰਦੇ ਇੱਥੇ ਪੈ ਜਾਓ। ਕੱਲ੍ਹ ਵੀ ਜਿਵੇਂ ਆਪਾਂ ਨੂੰ ਬਹੁਤ ਵਧੀਆ ਬੰਦੇ ਮਿਲੇ ਹਨਾ ਬਿਹਾਰ 'ਚ ਵਿਚਾਰੇ, ਜਿਨ੍ਹਾਂ ਨੇ ਆਪਾਂ ਨੂੰ ਰਾਤ ਰੱਖਿਆ। ਪਿੱਛੇ ਵੀ ਆਪਾਂ ਜਦੋਂ ਦੇ ਫਿਰਦੇ ਹਾਂ, ਆਪਾਂ ਜਦੋਂ ਦੇ ਵੀ ਬਾਈ ਘਰੋਂ ਆਏ ਆ ਹਨਾ, ਤੇ ਆਪਾਂ ਨੂੰ ਚੰਗੇ ਬੰਦੇ ਮਿਲਿਆ, ਕੋਈ ਮਾੜਾ ਬੰਦਾ ਨਹੀਂ ਮਿਲਿਆ ਗਾ। ਤੇ ਇੱਦਾਂ ਲੱਗਦਾ ਗਾ ਦੇਖ ਕੇ ਬਾਈ ਵੀ ਪਤਾ ਨਹੀਂ ਕੁਛ ਕੁ ਲੋਕਾਂ ਨੇ ਹਨਾ, ਕਿਵੇਂ ਮਰਜ਼ੀ ਲਾ ਲਓ, ਵੀ ਇਹ ਜਿਹੜਾ ਸਾਰੇ ਦੇਸ਼ ਦੇ ਵਿੱਚ ਫਿੱਕ ਪਵਾਈ ਹੋਈ ਹੈਗੀ ਵੀ ਭਾਈ ਉੱਥੇ ਆਏ ਆ, ਉੱਥੇ ਆਏ ਆ, ਜੋ ਆ ਬਹੁਤ ਕੁਛ। ਹਾਂ ਹੁੰਦੇ ਆ ਕੁਛ ਕੁ ਦੋ ਚਾਰ ਲੋਕ ਹਰੇਕ ਪਿੰਡ ਸ਼ਹਿਰ ਦੇ ਵਿੱਚ ਮਾੜੇ ਵੀ ਹੁੰਦੇ ਹੈਗੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਪਰ ਐਂ ਆ ਵੀ ਐਵੇਂ ਲੜਾਈਆਂ ਕਰਵਾਉਣੀਆਂ ਹਨਾ, ਇਹ ਵੀ ਗੱਲਾਂ ਚੰਗੀਆਂ ਨਹੀਂ, ਆਪਾਂ ਨੂੰ ਅੱਡ ਅੱਡ ਜਿਵੇਂ ਕੀਤਾ ਹੋਇਆਗਾ। ਤੇ ਆਪਾਂ ਇਹੀ ਚਾਹੁੰਦੇ ਆ ਵੀ ਸਾਰੇ ਭਾਈਚਾਰਕ ਸਾਂਝ ਬਣੀ ਰਹੇ। ਹੁਣ ਆਪਾਂ ਨੂੰ ਜਾਣਦੇ ਨਹੀਂ ਕਰਦੇ ਨਹੀਂ ਬਾਈ, ਕੋਈ ਰੋਟੀ ਖਵਾਉਂਦਾ ਗਾ, ਕੋਈ ਪਾਣੀ ਦੀ ਬੋਤਲ ਦੇ ਜਾਂਦਾ ਭਾਈ ਭੱਜ ਕੇ ਆ ਕੇ ਹਨਾ, ਬਿਹਾਰ ਦੇ ਵਿੱਚ ਫਿਰਦੇ ਆਂਗੇ ਤੇ ਇੰਨਾ ਵਧੀਆ ਸਾਰਾ ਕੁਛ ਵਧੀਆ ਮਾਹੌਲ ਹੈਗਾ, ਵਧੀਆ ਲੋਕ ਆਗੇ ਸਾਰੇ ਮਿਲ ਜੁਲ ਕੇ ਆ, ਵਧੀਆ ਕੰਮ ਚੱਲੀ ਜਾਂਦਾ ਗਾ ਬਾਬੇ ਦੀ ਕਿਰਪਾ ਨਾਲ। ਤੇ ਐਂ ਭਾਈਚਾਰਕ ਸਭ ਕਿਤੇ ਬਣੀ ਰਹੇ। ਤੇ ਜਿਹੜੀਆਂ ਆਸੇ ਪਾਸੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਨਾ ਭਾਈ, ਲੋਕ ਫਿੱਕਾਂ ਪਵਾਉਂਦੇ ਆ, ਪਾੜਾਂ ਪਵਾਉਂਦੇ ਆ ਕੁਛ ਕੁ, ਮੈਂ ਹੁਣ ਸਿੱਧਾ ਕਾਹਨੂੰ ਕਹਿਣਾ ਗਾ ਵੀ। ਤੇ ਬਸ ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਸਾਰੇ ਕਿਤੇ ਭਾਈਚਾਰਕ ਸਾਂਝ ਜਿਹੜੀ ਬਣੀ ਰਹੇ ਪੂਰੇ ਦੇਸ਼ ਦੇ ਵਿੱਚ ਭਾਈ। ਤੇ ਅੱਜ ਦੀ ਵੀਡੀਓ ਇੰਨੇ ਨਾਲ ਹੀ ਸਮਾਪਤ ਹੁੰਦੀ ਹੈ ਜੀ। ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਸਫ਼ਰ ਦੇ ਵਿੱਚ। ਕਲਕੱਤਾ ਇੱਥੋਂ ਰਹਿ ਗਿਆ ਜੀ 400 ਕਿਲੋਮੀਟਰ ਹੈਗਾ ਜੀ ਇਸ਼ੂ।
ਇੱਥੋਂ ਨਹੀਂ ਨਹੀਂ ਜੀ, 363 ਕਿਲੋਮੀਟਰ ਦਿਖਾ ਰਿਹਾ ਜੀ ਮੈਨੂੰ। ਇਹਦੇ ਵਿੱਚ ਆਪਣਾ ਜਿਹੜਾ ਹੈਗਾ ਆਪਣਾ ਕੀ ਕਹਿੰਦੇ ਆ ਜੀ, ਸ਼ੋਰਟਕਟ ਵੀ ਸ਼ਾਮਲ ਹੈਗਾ ਵਿਚਕਾਰ, ਥੋੜ੍ਹੇ ਜਿਹੇ ਪਹਾੜ ਵੀ ਆਉਣਗੇ, ਪਹਾੜ ਵੀ ਦਿਖਾਵਾਂਗੇ ਜੀ। ਹਰੀ ਬੋਲ, ਹਰੇ ਕ੍ਰਿਸ਼ਨਾ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।